ਮੈਂ ਇੱਕ ਜ਼ਰੂਰੀ ਕਰਨੀ ਆ ਮੈਂ ਕਿਸਾਨ ਜੱਟੇ ਬੰਦਿਆਂ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਨੀ ਵੱਤ ਜੋੜ ਕੇ ਕਿ ਮੈਂ ਤੁਹਾਡਾ ਵੀ ਹਾਂ ਤੁਹਾਡੀਆਂ ਗੱਲਾਂ ਵੀ ਉੱਥੇ ਪਾਰਲੀਮੈਂਟ ਚ ਕਰਦਾ ਰਿਆਂ ਕਾਨੂੰਨ ਮੈਂ ਨਹੀਂ ਬਣਾਏ ਨਾ ਤੁਸੀਂ ਮੈਂ ਤੇ ਦਿੱਲੀੋਂ ਜਿੱਤਿਆ ਸੀ ਮੈਨੂੰ ਬਾਅਦ ਚ ਪਤਾ ਲੱਗਾ ਸਾਰਾ ਫੇਰ ਵੀ ਮੈਂ ਜਿੰਨੀ ਜੋਗਾ ਸੀ ਬੋਲਦਾ ਰਿਆ ਉਦੋਂ ਉੱਥੇ ਕਿਸੇ ਬੱਚੀ ਦੇ ਕੱਪੜੇ ਕਪੜੇ ਪਾੜੇ ਗਾਲਾਂ ਕੱਢੀਆਂ ਜਾਂਦੀ ਸੀ ਤੁਸੀਂ ਗੱਲਾਂ ਕੀਤੀਆਂ ਮੈਂ ਥੋੜੀ ਜਿਹੀ ਹਮਦਰਦੀ ਕਿਸੇ ਪਰ ਮੇਰੀ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ ਨਾ ਮੈਂ ਕੋਈ ਬਦਲਾ ਲਊ ਆਦਮੀ ਐ ਮੈਂ ਤੇ ਸਿਰਫ ਕਿਹਾ ਸੀ ਕਿ 2 ਤਰੀਕ ਨੂੰ ਪਹਿਲੀ ਤਰੀਕ ਦਾ ਸਰਗਰੂ 2 ਤਰੀਕ ਨੂੰ ਜਿਹੜੇ ਪਿੰਡ ਦੇ 2-4 ਬੰਦੇ ਆ ਉਹ ਜਿਹੜੇ ਜਾਤ ਦਾ ਕਹਦੇ ਉਹਨੂੰ ਆਪਾਂ ਕਰਾਂਗੇ ਪਾਕੀ ਮੈਂ ਲੜਾਈ ਵੱਲ ਜਾਂ ਝਗੜੇ ਵੱਲ ਨਹੀਂ ਸੀ ਕੋਈ ਕਿਹਾ ਸ਼ਾਇਦ ਕੋਈ ਗਲਤਫਹਮੀ ਹੋ ਗਈ ਹੋਵੇ ਹੱਥ ਜੋੜ ਕੇ ਮਾਫੀ ਕੱਲ੍ਹ ਗਿਆਤ ਮੈਂ ਮੋਤੀ ਸਾਹਿਬ ਦੀ ਐ ਲੀਤੇ ਸੀਗਾ ਪਰ ਮੇਰੀ ਬਲੀ ਹੋਈ ਸੀ ਅਜੇ ਹਾਂ ਗੱਲਾਂ ਕਰੀਆਂ ਸੀ ਮੇਰਾ خیال ਆਮ ਜਾਸ ਥੋੜਾ ਜਿਹਾ ਵਧਿਆ ਸੀ ਤੇ ਮੈਂ 20 ਵਿੱਚ ਆ ਗਿਆ ਕੱਲ ਹਜ਼ਾਰ ਬੰਦੇ ਨੇ ਕਿ ਆਜ ਬਦਲਾ ਲੈ ਰਿਹਾ ਵਿਦਮ ਤੇ ਗੱਡੀ ਦਿੱਤੀ ਤੋੜ ਦੋ ਬੰਦੇ ਹੋ ਗਏ ਜ਼ਖਮੀ ਤੇ ਮੈਂ ਅੱਗੇ ਬੈਠਾ ਸੀ ਸੀਖ ਦੇ ਤੁਸੀਂ ਵੀਡੀਓ ਦੇਖਿਓ ਮੇਰੇ ਮਨ ਵਿੱਚ ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੋਫ ਦੇਖੋਗੇ ਮੈਂ ਕਿਹਾ ਟਾਈਮ ਆ ਗਿਆ ਸ਼ਫੀਅਤ ਤੋਂ ਬਿਨਾ ਬਲੀਦਾਨ ਤੋਂ ਬਿਨਾ ਕੌਮਾਂ ਜਾਇਦਿਆਂ ਦੀ ਨਹੀਂ ਜੇ ਇਸੇ ਤਰ੍ਹਾਂ ਤੇ ਤੁਰਨਾ ਪੈਣਾ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜੱਟੇ ਬੰਦੀਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ ਵਿਚ ਪੜੇ ਪੈ ਮੈਂ ਨਹੀਂ ਚਾਹੁੰਦਾ ਪਿੰਡਾਂ ਚ ਆਪਸ ਵਿੱਚ ਲੋਕੀ ਲੜਨ ਲੜਾ ਪੜਾ ਕੇ ਜੇ ਐਮਪੀ ਬਣਦੀ ਗਿਆ ਉਹ ਜਿੰਨੇ ਦੇ ਦੇ ਲਾਗਤ ਆ ਆਪਸ ਵਿੱਚ ਭਾਈਚਾਰਾ ਕਾਇਮ ਰੱਖੋ ਮੁਹੱਬਤ ਦਾ ਗਾਵਨ ਨਾ ਛੱਡੋ ਜੇ ਮੈਂ 1.5 ਮਹੀਨੇ ਤੋ ਤੁਹਾਡੇ ਕਦਮਾਂ ਤੇ ਸਿਰ ਰੱਖ ਦਿੰਨਾ ਜਦੋਂ ਤੁਸੀਂ ਤੁਸੀਂ ਭਾਵੇਂ ਪੱਥਰ ਮਾਰੋ ਮੈਂ ਤੁਹਾਡੇ ਲਈ ਫੁੱਲ ਸੱਚ ਦਾ ਤੁਸੀਂ ਜਿਆਦਾ ਕਰਦੇ ਛੋਵੇਂ ਮੈਂ ਤੁਹਾਨੂੰ ਜਾਲੀ ਦਿੰਨਾ ਸਪੈਸ਼ਲੀ ਜਿੱਥੇ ਦੰਡੀਆਂ ਦੇ ਉਹਨੂੰ ਸ਼ਾਇਦ ਪਤਾ ਕਿ ਲੱਗਾ ਕੱਲ ਦੇ ਹਾਦਸੇ ਦਾ ਇੱਕ ਵੀਡੀਓ ਆ ਗਿਆ ਹੁਣ ਗਿਆ ਮੈਂ ਸਿਰਫ ਇਹ ਕਹਿਣਾ ਚਾਹਨਾ ਕਿ ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆਉਂਗਾ ਤੇ ਉਹ ਵੀ ਮੇਰਾ ਬੇਟਾ ਸੀ ਮੈਂ ਤਾਂ ਦਰਗਿਆ ਸੀ ਕਿ ਨੇ ਉਹਨੂੰ ਮਾਰਿਆ ਸ਼ੁਭਕਰਨ ਨੂੰ ਅਗਰ ਕੋਤ ਵੀ ਮਰ ਜਾਏ ਸਾਰੇ ਪੰਜਾਬ ਨੂੰ ਅਦਾ ਦੁੱਖ ਹੈ ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ ਜੇ ਈਸ਼ ਕਰਦਾ ਇਹ ਬਦਲਾ ਲੈਣਾ ਕਿ ਮੈਂ ਸਿਰਫ ਗਰੀਬਾਂ ਲਈ ਆਂਾ ਮੈਂ ਗ੍ਰੀਪ ਕੰਨ ਲਈ ਵੀ ਆਇਆ ਮੈਂ ਕਿਸਾਨਾਂ ਲਈ ਵੀ ਆਇਆ ਤੇ ਵਪਾਰੀਆਂ ਵੀ ਆਇਆ ਮੈਨੂੰ ਨਹੀਂ ਕੋਈ ਕਾਸਟੀ ਸੂਫੀਆਂ ਦਾ ਕੁਝ ਨਹੀਂ ਹੁੰਦਾ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੋਈ ਐਸਾ ਇਰਾਦਾ ਵੀ ਹੈ ਮੈਂ ਨਹੀਂ ਚਾਹਦਾ ਡਰਾਈਵਰ ਮੇਰਾ ਬੇਟੀ ਵਰਗਾ ਆ ਉਹ ਨੂੰ ਕੁਝ ਹੋਵੇ ਮੈਨੂੰ ਕਿਸੇ ਕਿੰਨੀ ਜਗਾ ਬੁਲਾ ਲਓ ਮੈਂ ਬਿਨਾਂ ਗੱਲ ਮੈਂ ਤਾਂ ਆ ਜਾਊਗਾ ਮੇਰਾ ਸਿਰ ਹਲ ਰਿਹਾ ਨਾ ਮੈਂ ਮੌਤ ਤਾਂ ਕਰਦਾ ਨਾ ਮੈਨੂੰ ਕੋਈ ਲਿਖ ਜੇ ਮੇਰੇ ਚੇਰੇ ਕੋਲ 48 ਮੈਂ 93 ਪ੍ਰੇਰ ਹੋ ਗਿਆ ਸੀ ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ ਬਲ ਇਹ ਬਲਿਦਾਨ ਅੱਜ ਦੇਣਾ ਪੈ ਰਿਹਾ ਕਿ ਤਰਪਾਨਾਂ ਬਰਛੀਆਂ ਨਿਕਲ ਗਈਆਂ ਸੀ ਬੱਧੀ ਤੋੜ ਦਿੱਤੀ ਗਈ ਸੀ ਦੋ ਬੰਦੇ ਜ਼ਖਮੀ ਹੋ ਗਏ ਸੀ ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ 'ਤੇ ਕੋਈ ਐਸੀ ਗੱਲ ਹੋ ਜਾਏ ਜਿਹਦੇ ਨਾਲ ਕੰਮ ਵੱਜ ਜਾਏ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਅੱਜ ਭਾਈਚਾਰੇ ਬਣਾਈ ਰੱਖੋ ਕਿ ਸਾਮ ਜੱਥੇ ਬੰਦੀਆਂ ਨੂੰ ਮੇਰੀ ਬੇਨਤੀ ਆਪਣੇ ਲੋਕਾਂ ਨੂੰ ਜੀ ਸਮਝਾ ਸਕਦੇ ਆ ਮੈਂ ਕਿਸਾਨਾਂ ਬਾਰੇ ਕਦੀ ਗਲਤ ਨਹੀਂ ਬੋਲਿਆ ਜੇ ਕੋਈ ਗਲਤ ਕਰ ਜਮਾ ਦਾ ਹੋਇਆ ਤਾਂ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਦਸਤ ਬੰਸ ਦਾ ਮਾਫੀ ਤੁਸੀਂ ਖੁਸ਼ ਰਹੋ ਆਵਾਜ਼ ਰਹੋ ਕੱਲ ਮੋਦੀ ਸਾਹਿਬ ਆਏ ਸੀ ਉਹਨਾਂ ਨੇ ਮੈਂ ਇੱਕ ਵਾਰੀ ਫੇਰ ਦੁਹਰਾ ਦਿਆ ਉਹਨਾਂ ਨੇ ਕਿਹਾ ਜਿਹੜੀਆਂ ਜਿਹੜੀਆਂ ਗੱਲਾਂ ਤੂੰ ਕਰਦਾ ਪਹਿਲਾਂ ਵੀ ਦਿੱਲੀੋਂ ਪੁੱਛ ਕੇ ਗਿਆ ਸੀ ਉਹਨਾਂ ਡੇਢ ਮਹੀਨਾਂ ਦਾ ਆਖਿਆ ਹਲਕੇ ਚ ਹੁਣ ਤੂੰ ਦੱਸ ਦਿੱਤੀਆਂ ਆ ਉਹਨਾਂ ਨੂੰ ਦੱਸ ਦੇ ਵੀ ਕੋਈ ਗੱਲ ਜਿਹੜੀ ਵਾਦਾ ਕਰੇਗਾ ਉਹ ਵਾਦਾ ਖਿਲਾਫ ਨਹੀਂ ਹੋਏਗੀ ਹੰਸਰਾ ਜਹੰਸ ਦਾ ਵਾਦਾ ਮੋਦੀ ਸਾਹਿਬ ਦਾ ਵਾਦਾ ਹੋਏਗਾ ਵਿਕਾਸ ਲਈ ਵਾਦਾ ਹੋਏਗਾ ਜਿਹੜੀਆਂ ਮੈਂ ਗੱਲਾਂ ਕਰਦਾ ਪੂਰੇ ਕਰਨ ਲਈ ਵਾਦਾ ਹੋਏਗਾ ਪਹਿਲੀ ਤਰੀਕ ਤੱਕ ਜਿੰਦੇ ਰਹਿ ਇੱਕ ਮਿਲਾਂਗੇ ਮੈਨੂੰ ਕੁਝ ਹੋ ਜਾਂਦਾ ਹੈ ਅਗਰ ਕੁਝ ਵੀ ਐਸਾ ਹੋ ਜਾਂਦਾ ਇਹ ਸੋਚ ਨੂੰ ਜ਼ਰੂਰ ਘਾਇ ਰੱਖੀਏ ਜੋ ਕਨਸਲਟੇਸ਼ਨ 판ਦੇ ਨਹੀਂ ਆਇਆ ਸੀ ਉਹਨੂੰ ਬਲੀਦਾਨ ਦੇਣਾ ਪਿਆ ਦੱਸਿਓ ਜ਼ਰੂਰ ਲੋਕਾਂ ਦੇ ਮੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾਂ ਗੱਲ ਜਦੋਂ ਕੌਮਾਂ ਜਾਣਦੀਆਂ ਵੀ ਨਹੀਂ ਜ਼ਰੂਰ ਦੱਸੋ ਆ ਜਿਹੜੇ ਮੇਰੇ ਮਾ ਉਸਨਾਂ ਦਾ ਮੈਂ ਕੋ ਮੌਤ ਨੂੰ ਤੋਂ ਨਹੀਂ ਡਰਦਾ ਫਕੀਰ ਕਾ ਦਾ ਜਿਹੜਾ ਮੌਤ ਚ ਡਰੇ ਮੈਂਨਤ ਦੇਖਿਓ ਕੱਲ ਦੀ ਵੀਡੀਓ ਮੈਂ ਬਿਲਕੁਲ ਸ਼ਹਿਦ ਬੈਠਾ ਸੀ ਜਿੱਦਾਂ ਸ਼ਹਾਦਤ ਦੇਣ ਵਾਲੇ ਮੇਰੇ ਮਹਾਪੁਰਸ਼ਾ ਉਹਨਾਂ ਨੂੰ ਮੈਂ ਮੰਨਣ ਵਾਲਾ ਮੈਂ ਉਸੇ ਤਰ੍ਹਾਂ ਬੈਠਾ ਸੀ ਮੈਂ ਕਹ ਕੋਈ ਗੱਲ ਨਹੀਂ ਟਾਈਮ ਆ ਗਿਆ ਪਰ ਮੈਨੂੰ ਡਰ ਏ ਸੀ ਮੇਰੇ ਬੱਚੇ ਡਰਾਈਵਰ ਨੂੰ ਮੇਰੀ ਫੋਰਸ ਨੂੰ ਕੁਛ ਨਾ ਹੋ ਜਵੇ ਕੋਸ਼ਿਸ਼ ਕਰੋ ਇਹ ਸੋਚ ਨੂੰ ਜ਼ਰੂਰ ਘਾਇ ਉੱਖਿਓ ਇਹ ਤਾਂ ਬਾਦ ਕੁਛ ਐਸੇ ਬੰਦੇ ਜਰੂਰ ਪੈਦਾ ਕਰਿਓ ਜਿਹੜੇ ਇਸ ਗਰੀਬੀ ਬਿਮਾਰੀ ਦਿਹਾੜੀ ਦੀ ਵਿਰਾਂਤ ਨੂੰ ਔਰ ਗਰੀਬ ਅਮੀਰ ਦਾ ਪਾੜਾ ਖਤਮ ਕਰ ਸਕਣ ਇਹਨੀਆਂ ਮੈਂ ਬੇਨਤੀਆਂ ਕਰਨੀਆਂ ਸੀ ਵਾਇਗੁਰਜੀ ਦਾ ਖਾਨਸਾ ਵਾਇਗੁਰਜੀ